ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਬਣ ਬੈੜ ਆ ਬਾਈ, ਤੇ ਇੱਕ ਬਾਈ ਕੱਚੀ ਆ ਕੁਛ ਕੁ ਟਾਈਮ ਦੀ, ਤੇ ਇੱਕ ਬਾਈ ਕੋਲੇ ਵੱਛੀ ਆ ਬਾਈ ਟੌਪ ਦੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ ਵਧੀਆ। ਨਾਮ ਵੀਰੇ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਨੇੜੇ ਪਿੰਡ ਬਾਈ?
ਆਪਣਾ ਇੱਧਰ ਭਦੌੜ ਆ, ਇੱਧਰ ਆਪਣਾ ਸੰਧੂ ਕਲਾਂ ਜੀ।
ਮੋਬਾਈਲ ਨੰਬਰ ਬੋਲ ਦਿਓ।
62806 12633 ਹੈ ਜੀ।
ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਵੀਰੇ ਡਾਕਟਰ ਪਹਿਲਾ ਸੂਈ ਵੀ ਆ, ਦੂਜੇ ਲਈ ਗੱਭਣ ਆ।
ਕਿੰਨੇ ਟਾਈਮ ਦੀ ਗੱਭਣ?
3 ਮਹੀਨੇ ਦੀ ਚੈੱਕ ਪਾਸ ਆ, 5-4 ਦਿਨ ਉੱਤੇ ਹੀ ਹੋਣਗੇ।
ਠੀਕ ਆ, ਅਗਲਾ ਆਪਦੀ ਕਰਾ ਲਿਆ ਨਾ ਵੀਰੇ।
ਆਪਣੇ ਹਾਂ, ਤਸੱਲੀ ਆਪਦੀ ਕਰਾ ਲੇ, ਆਪਣੇ ਕੋਲ ਡਾਕਟਰ ਦੀ ਵੀਡੀਓ ਵੀ ਆ। ਆਹ ਜਿਹਨੇ ਲੈਣੀ ਆ ਆਪਦੀ ਡਾਕਟਰ ਲੈ ਕੇ ਆਵੇ, ਆਪਣੀ ਚੈੱਕ ਕਰਾਈ ਵੀ ਆ।
ਬਹੁਤ ਠੀਕ ਆ ਬਾਈ।
ਹਾਂ, ਦੁੱਧ ਡਾਕਟਰ ਹੈਗਾ 7 ਲੀਟਰ, 6 ਮੰਨ ਕੇ ਅਗਲਾ ਲੈ ਕੇ ਜਾਵੇ।
ਦੁੱਧ ਕਿੰਨਾ ਨੈਟ? ਠੀਕ ਆ, ਠੀਕ ਆ ਬਾਈ।
ਐਵੇਂ ਆ ਬਾਹਰ ਚੱਕਰਾਂ 'ਚ ਪੈਣ ਦੀ ਲੋੜ ਨਹੀਂ, ਐਵੇਂ ਅਗਲਾ ਕਹਿੰਦਾ ਵੀ ਕਿਲੋ ਉਧਰ ਹੋ ਗਿਆ ਜਾਂ ਉਧਰ ਹੋ ਗਿਆ। ਹਾਂ,
ਖੋਲਿਓ ਬਾਈ, ਤੋਰਿਓ। ਕੱਦ ਬਾਈ ਫੁੱਲ ਆ, ਆਰਡਰ ਕਮਾਲ ਦਾ, ਤੇ ਦੁੱਧ ਵੀ ਹੈਗਾ, ਗੱਬਣ ਵੀ ਆ, ਚੈੱਕ ਪਾਸ ਆ।
ਵੱਡੇ ਕੱਦ ਦੀ ਆ ਬਾਈ ਡਾਕਟਰ। ਹਾਂ,
ਫੇਸ ਬੜਾ ਪਿਆਰਾ ਕਰਮਾਂ ਦਾ, ਰਾਜੀ ਰੂ
ਵੱਡਾ ਕੱਦ ਕਾਠ ਆ ਵੀਰੇ, ਕੋਈ ਛੋਟੀ ਨਹੀਂ ਹੈਗੀ ਹਨਾ।
ਰਾਜੀ ਰੂਜੀ ਚੰਗੀ ਆ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ ਬਾਈ?
ਵੀਰੇ ਇੱਕ ਨੰਬਰ ਆ, ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਿੰਨੇ ਆ।
ਠੀਕ ਆ।
ਠੀਕ ਆ,
ਇੱਕ ਨੰਬਰ ਆ ਬਾਈ, ਕਹਿੰਦਾ ਧਾਰਾਂ ਵੀ ਮਾਰ ਕੇ ਦਿਖਾ ਨੇ, ਥਣ ਨੇੜ ਤੋਂ ਚੈੱਕ ਕਰਵਾਉਂਦੇ ਆ। ਥਣ ਬਹੁਤ ਚੰਗਾ, ਚਵਾਈ ਚੁਈ ਕਰਮ ਵਾਲੀ ਦੀ ਫੁੱਲ ਚੰਗੀ ਹੋ, ਨਾੜਾਂ ਨੂੜਾਂ ਵੀ ਲੇਵੇ ਤੇ ਚੰਗੀਆਂ ਨੇ ਬਾਈ।
ਠੰਡੀ ਸੀਲ ਆ ਡਾਕਟਰ, ਕੋਈ ਐ ਨਹੀਂ ਲੱਤ ਛੇੜ ਵਾਲੀ ਨਹੀਂ। ਇੱਕ ਥਣ ਦਿਖਾ ਦਿਓ,
ਠੀਕ ਆ ਬਾਈ। ਲੈ ਬਾਈ ਥਣ ਬਹੁਤ ਚੰਗਾ ਲੱਗਿਆ, ਸਹੀ ਗੱਲ।
ਖੁੱਲੇ ਵਾਲਾ ਥਣ ਲੱਗਿਆ ਵਾ, ਕੋਈ ਐ ਨਹੀਂ ਹਨਾ।
ਸਹੀ ਗੱਲ ਆ,
ਧਾਰਾਂ ਵੀ ਮੈਂ ਮਾਰ ਦੇਣਾ ਵੀਡੀਓ 'ਚ ਦੇਖ, ਬਹਿ ਜਾਓ ਡਾਕਟਰ, ਦੇਖ ਲਓ ਤੁਸੀਂ
ਕੋਈ ਚੱਕਰ ਨਹੀਂ। ਲੈ ਕੋਈ ਚੱਕਰ ਨਹੀਂ, ਮਾਰ ਦੋ ਬਾਈ। ਲੈ ਚਵਾਈ ਦੇਖੋ ਬਾਈ, ਚਵਾਈ ਬਹੁਤ ਚੰਗੀ ਹੈ ਨਾ।
ਵੀਰੇ, ਇੱਕ ਨੰਬਰ ਆ ਚਬਾਈ ਚੂਈ ਪਾਸੇ ਦਾ ਠੰਡੀ ਆ ਬਾਈ।
ਬਾਕੀ ਵੱਡੀ ਗੱਲ ਠੰਡੀ ਆ ਯਾਰ, ਲੈ ਕੋਈ ਨਿਆਣਾ ਨਹੀਂ ਪਾਇਆ, ਕੋਈ ਚੱਕਰ ਹੀ ਨਹੀਂ।
ਇੱਧਰ ਦੇ ਦੋਨੇ ਪਾਸੇ ਬਹਿ ਜਾਓ, ਇੱਧਰ ਨੂੰ ਨਹੀਂ ਕੋਈ ਡਿੱਕਾ ਹੈਗਾ। ਚਲ ਆਪਣੇ ਕੋਲ ਤਾਂ ਡਾਕਟਰ ਜਿਹੜਾ ਕੋਈ ਸਾਂਭ ਲੂ ਡਬਲ ਰੁਪਈਏ ਕਰਨ ਵਾਲੇ ਕੋਲ ਥਾਂ ਥੇੜਾ ਪੂਰਾ ਨਹੀਂ ਆ ਹਨਾ।
ਕਹਿੰਦੀ ਕੁਛ ਨਹੀਂ।
ਆਪਾਂ ਚੱਲ ਵੇਚਣ ਨੂੰ ਲਿਆਂਦੀ ਆ, ਵੇਚ ਦੇਣੀ ਆ।
ਸਹੀ ਗੱਲ। ਤੇ ਕੀ ਮੁੱਲ ਆ ਜਾਇਜ਼ ਫਿਰ?
ਡਾਕਟਰ ਆਪਾਂ ਨੂੰ ਵੀ ਭਾਅ ਆਈ ਵੀ 43,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ। ਕੱਦ ਕਾਠ ਵਾਲੀ ਤੇ ਵਜਨ ਵਜੂਦ ਵਾਲੀ ਆ, ਤੁਹਾਨੂੰ ਵੀ ਪਤਾ ਹਨਾ।
ਸਹੀ ਗੱਲ ਆ ਬਾਈ।
ਬਾਹਲੇ ਮੁੱਲ ਕਰਨ ਦਾ ਕੋਈ ਫਾਇਦਾ ਨਹੀਂ।
43,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ, ਮੁੱਲ ਜਾਇਜ਼ ਆ ਬਾਈ।
ਹਾਂ, ਜਮਾਂ ਜਿਹਾ ਡਾਕਟਰ, ਆਪਾਂ ਬਾਹਲੀਆਂ ਨੀ ਗੱਲਾਂ, ਅਗਲਾ ਜਿਹੜਾ ਕਹਦੇ ਵੀ ਗੱਡੀ ਚੜਾ ਉਹੀ ਮੁੱਲ ਪਾਇਆ।
ਅੱਗੇ ਬਈ ਸਹੀ ਗੱਲ ਆ। 2 ਨੰਬਰ ਤੇ ਜਰਸੀ।
ਜਰਸੀ ਵੀਰੇ ਦੂਜਾ ਲਾ ਲਾ ਤੀਜਾ ਲਾ ਲਾ, ਮਾਲਕਾਂ ਨੂੰ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ। ਦਰਮਿਆਨਾ ਕੱਦ ਆ, ਕੋਈ ਬਾਹਲੀ ਵੱਡੀ ਨਹੀਂ ਹਨਾ।
ਠੀਕ ਆ।
ਵੀਡੀਓ 'ਚ ਆਪਾਂ ਮੁੜ ਕੇ ਅਗਲਾ ਕਹਿੰਦਾ ਵੀ ਛੋਟੀ ਆ ਜਾਂ ਵੱਡੀ ਆ।
ਠੀਕ ਆ ਬਾਈ।
ਤੇ ਇਹ ਤੀਜੇ ਲਈ ਲਾ ਲਾ ਦੂਜੇ ਲਈ ਲਾ, ਮਹੀਨੇ ਤੋਂ 2-4 ਦਿਨ ਘੱਟ ਹੀ ਆ।
ਠੀਕ ਆ।
ਹਾਂ
ਮਹੀਨੇ ਤੋਂ 2-4 ਦਿਨ ਘੱਟ ਟਾਈਮ ਪਿਆ ਦਾ ਹਨਾ।
ਹਾਂ, ਠੰਡੀ ਸੀਲ ਆ ਬਾਈ, ਐ ਨੀ ਗੱਲ, ਥਣਾ ਥੁਣਾ ਦੀ ਸਾਫ ਆ ਡਾਕਟਰ ਦੇਖੋ।
ਬਾਕੀ ਆਪਦੀ ਤਸੱਲੀ ਕਰ ਲੈ ਬਾਈ ਅਗਲਾ। ਕਿਆ ਥਣ ਬਹੁਤ ਚੰਗਾ ਹਨਾ।
ਹਾਂ, ਐ ਨੀ ਕੱਲਾ ਕੱਲਾ ਥਣ
ਢਿੱਲਾਂ ਦਿਖਾ ਦੇ ਬਾਈ।
ਬਹੁਤ ਜ਼ਿਆਦਾ ਆ ਵੀਰੇ, ਐ ਨੀ ਗੱਲ।
ਲੈ ਦੁੱਧੋਂ ਤਾਂ ਡਰਾਈ ਹੋਊ ਨਾ।
ਦੁੱਧੋਂ ਡਰਾਈ ਆ ਵੀਰੇ, ਗੂੰਦ ਮਾਰਦੀ ਆ ਬੈਠ, ਜੇ ਕਿਸੇ ਨੇ ਮੰਨ ਕੇ ਦੁੱਧ ਪੀਣ ਨੂੰ 10-12 ਕਿਲੋ ਵਧੀਆ ਆਰਾਮ ਨਾਲ ਦੁੱਧ ਨੇ ਬੈਠ ਨੇ ਦੇਈ ਜਾਣਾ।
ਬਹੁਤ ਠੀਕ। ਠੀਕ ਆ ਬਾਈ।
ਹਾਂ,
ਆਰਡਰ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ, ਤੇ ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਬਿਊਟੀ ਬਿਆਟੀ ਬਹੁਤ ਚੰਗੀ ਆ ਬੱਸੀ ਦੀ, ਐ ਨੀ ਦੇਖੋ ਅਣਸਮਾਈ ਵਾਲੇ ਘਰੋਂ ਆਈ ਹੋਈ ਜੀ ਕੋਈ।
ਸਹੀ ਗੱਲ ਆ। ਫੇਸ ਦੇਖੋ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਹੈਗਾ।
ਹਾਂਜੀ,
ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬੈੜ ਦਾ ਬਾਈ।
ਚੰਗੀ ਆ ਡਾਕਟਰ ਸਾਰੇ ਪਾਸੋਂ।
ਸਹੀ ਗੱਲ ਆ ਬਾਈ। ਕੀ ਮੁੱਲ ਆ ਫਿਰ ਇਹਦਾ ਕੱਚੀ ਦਾ ਹੁਣ?
ਬਸ ਕੱਚੀ ਕੱਚੀ ਦਾ ਡਾਕਟਰ ਜੇ ਤਾਂ ਹੁਣ ਤਿਆਰ ਹੁੰਦੀ ਤਾਂ ਫਿਰ ਉਹੋ ਜਿਹਾ ਸੀਗਾ ਹਨਾ। ਬਸ 30,000 ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ ਬਾਈ।
ਹਾਂ,
30,000 ਰੁਪਿਆ ਮੁੱਲ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ।
ਮਾਣ ਤਾਣ ਕਰ ਦਿਆਂਗੇ, ਕੋਈ ਗੱਲ ਨਹੀਂ।
ਕੱਚੀ ਦਾ ਮੁੱਲ ਆ, ਜਾਇਜ਼ ਹੀ ਆ ਮੁੱਲ।
ਕੱਚੀ ਕੱਚੀ ਦਾ ਸਮਾਈ ਦਾ ਹੁਣ ਸਾਂਭ ਕੇ ਡਾਕਟਰ ਤੈਨੂੰ ਪਤਾ ਕਿੰਨੇ ਪੈਸਿਆਂ ਦੀ ਆ।
ਠੀਕ ਆ ਬਾਈ। ਅੱਗੇ ਭਰਾ ਵੱਛੀ ਬਾਰੇ ਕਿੰਨੀ ਕੁ ਉਮਰ ਹੈ ਇਹਦੀ ਜੀ?
ਬੱਸੀ ਡਾਕਟਰ ਆਪਣੀ ਲਿਆਂਦੀ ਵੀ ਉਮਰ ਦੀ ਕੋਈ ਤੱਕ ਨਹੀਂ, ਐਵੇਂ ਗੱਪ ਮਾਰੀ ਜਾਈਏ।
ਠੀਕ ਆ।
ਠੀਕ ਆ। ਬੱਸੀ ਦੇ ਟੀਕਾ ਭਰੇ ਨੂੰ ਅੱਜ ਪੂਰੇ 43 ਦਿਨ ਹੋ ਗਏ।
ਠੀਕ ਆ।
ਜੇ ਕੋਈ ਵੀਰ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ, ਕੋਈ ਨੇ ਹਰਕਤ ਨਹੀਂ ਕਰੀ, ਕੁਛ ਨਹੀਂ ਕਰਿਆ। ਠੀਕ ਆ। ਇਹ ਅਸਲ 100 ਦੇ 100 ਵਿੱਚੋਂ ਪਰਸੈਂਟ ਗੱਭਣੀ ਆ।
ਓਕੇ, ਠੀਕ ਆ।
ਕੋਈ ਅਗਲਾ ਕੋਈ ਵੀਡੀਓ 'ਚ ਗੱਲ ਕਹਿਣ ਦੀ ਨਹੀਂ, ਆਪਦਾ ਡਾਕਟਰ ਲਿਆ ਕੇ ਕੋਈ ਚੈੱਕ ਕਰਾ ਸਕਦਾ। ਜਿਹੜਾ ਕੋਈ ਡਾਕਟਰ ਜਾਣਕਾਰ ਆ ਵੀ 40 45 ਦਿਨਾਂ ਦੇ ਡਾਕਟਰ ਵਿੱਚ ਕਰ ਦਿੰਦੇ ਆ ਚੈੱਕ।
ਬਹੁਤ ਠੀਕ ਆ।
ਹਾਂ,
ਖੋਲੀ ਬਾਈ ਤੋਰੀ। ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਾਈ ਬੈਡ ਚ ਚੰਗਾ ਗਾ। ਫੇਸ ਬੜਾ ਪਿਆਰਾ ਹਨਾ, ਪ੍ਰਿੰਟ
ਸਾਰਾ ਕੁਝ ਸੋਹਣੀ ਆ, ਚੰਗੀ ਆ ਬਾਈ। ਬਸ 100 ਦਾ 100 ਗੱਭਣ ਆ ਇਹ ਯਾਰ।
ਸਹੀ ਆ। ਓਕੇ।
ਕੋਈ ਬੰਦਾ ਕੋਈ ਸੌਦਾ ਕਰਦਾ ਆਪਣੇ ਨਾਲ ਖਾਲੀ ਦਾ ਕਰ ਲੇ, ਗੱਭਣ ਅਗਲੇ ਦੇ ਕਰਮਾਂ ਦੀ ਆ ਹਨਾ।
ਠੀਕ ਆ।
ਹਾਂ
ਖਾਲੀ ਮੰਨ ਕੇ ਦਿਓਗੇ?
ਹਾਂ ਵੀ ਹੈ ਬੱਸੀ ਗੱਭਣਾ, ਜੇ ਕੋਈ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ ਹੈ, ਗੱਭਣ ਆ ਇਹ ਬੱਸੀ।
ਠੀਕ ਆ।
ਹਾਂ, ਆਪਣੀ ਕਰਾਈ ਵੀ ਨਹੀਂ ਜਿਵੇਂ ਆਪਾਂ ਕਹਿ ਦਈਏ, ਪਰ ਇਹਨੇ ਕੋਈ ਜਾਲਾ ਨਹੀਂ, ਕੋਈ ਉਹ ਨਹੀਂ ਦਿੱਤਾ ਨਹੀਂ, ਉਦੋਂ ਬਾਅਦ ਕੋਈ ਹਰਕਤ ਨਹੀਂ ਕਰੀ ਬੱਸੀ।
ਠੀਕ ਆ। ਝੋਲੀ ਚੰਗੀ ਆ।
ਸਾਰੇ ਚਾਰ ਥਾਣਾ, ਕੋਈ ਫੋਟ ਨਹੀਂ, ਸਾਂਗ ਨਹੀਂ।
ਠੀਕ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਬਸ ਡਾਕਟਰ 18,000 ਰੁਪਏ ਜੋ ਮਾਨਤਾ ਨਹੀਂ ਕਰਾਂਗੇ।
18,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ ਹਾਂ ਹਾਂਜੀ,
ਚੰਗੀ ਆ ਬਾਈ ਬੱਚੀ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਆ ਗਿਆ ਇੱਕ ਮਿੰਟ।
ਧੰਨਵਾਦ ਜੀ।